ਸਭ ਤੋਂ ਪਹਿਲੇ ਤਾਂ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਕਿ ਯੀਸ਼ੂ ਦੇ ਨਾਮ ਤੇ ਸਭ ਨੂੰ ਸ਼ਾਂਤੀ ਮਿਲੇ ਅਸੀਂ ਜੋ ਕਸ਼ਮੀਰ ਪ੍ਰਭੂ ਦੀ ਕਿਰਪਾ ਦੇ ਨਾਲ ਨਾ ਪ੍ਰਭੂ ਦੀ ਆਦੇ ਨਾਲ ਸੋ ਅੱਜ ਮੈਂ ਪਿੰਡ ਆਧਿਨानगर ਦੇ ਹਲਕੇ ਦੇ ਵਿੱਚ ਅੱਜ ਮੈਂ ਪਿੰਡ ਸੇਖਾਂ ਦੇ ਵਿੱਚ ਪਹੁੰਚੀ ਹਾਂ ਤੇ ਉੱਥੇ ਕਾਫੀ ਪਾਣੀ ਜਿਹੜਾ ਆ ਆਇਆ ਹੋਇਆ ਹੈ ਤੇ ਘਰਾਂ ਦੇ ਘਰ ਜਿਹੜੇ ਆ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਉਹਨਾਂ ਦੀ ਜਿਹੜੀਆਂ ਬਹੁਤ ਜ਼ਿਆਦਾ ਪ੍ਰੋਬਲਮ ਨੇ ਜਿਹੜੀਆਂ ਮੈਂ ਸੁਣੀਆਂ ਨੇ ਕੁਛ ਵੀ ਬਹਾ ਬਿਮਾਰ ਵੀ ਲੋਕ ਨੇ ਹੈਗੇ ਵਿੱਚ ਔਰ ਜਿਨ੍ਹਾਂ ਨੂੰ ਜ਼ਰੂਰਤ ਸੀਗੀ ਸਾਡੇ ਕਸ਼ਨ ਵੈਲਫੇਅਰ ਬੋਰਡ ਪੰਜਾਬ ਸਰਕਾਰ ਵੱਲੋਂ ਸਾਡੇ ਚੇਅਰਮੈਨ ਸਾਹਿਬ ਡੈਨੀਅਲ ਪੱਟੀ ਜੀ ਦੀ ਅਗਵਾਈ ਦੇ ਵਿੱਚ ਅੱਜ ਜਿਹੜਾ ਅਸੀਂ ਇੱਥੇ ਰਾਸ਼ਨ ਡਿਸਟ੍ਰਿਬਿਊਟ ਕੀਤਾ ਕਿ ਜਿਹੜੇ ਸਾਡੀਆਂ ਭੈਣਾਂ ਦੇ ਚੁੱਲ੍ਹੇ ਜੜੇ ਉਹ ਬੁਝ ਨਹੀਂ ਨਹੀਂ ਚਾਹੀਦੇ ਸੋ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਇੱਥੇ 20 ਤੋਂ 25 ਪਰਿਵਾਰਾਂ ਨੂੰ ਅਸੀਂ ਰਾਸ਼ਨ ਜਿਹੜਾ ਡਿਸਟ੍ਰਿਬਿਊਟ ਕੀਤਾ ਹੈ ਉਸ ਵਿੱਚ ਅਸੀਂ ਪਾਣੀ ਆਟਾ ਜੋ ਵੀ ਕਰਦਿਆਂ ਜ਼ਰੂਰਤ ਮੰਚੀ ਜਾ ਔਰ ਨਾਲ ਹੀ ਮੈਂ ਇਹਨਾਂ ਵਾਸਤੇ ਜੋ ਮੈਡੀਸਨ ਆ ਜਿਹੜੀ ਬਹੁਤ ਜ਼ਿਆਦਾ ਜਿਹੜੀ ਜ਼ਰੂਰਤ ਆ ਬਜ਼ੁਰਗਾਂ ਨੂੰ ਔਰ ਪੋਣਾ ਨੂੰ ਜਿਹੜੀ ਜ਼ਿਆਦਾ ਜ਼ਰੂਰਤ ਸੀਗੀ ਬੁਖਾਰ ਚੜਦੇ ਪਏ ਸੋ ਮੈਂ ਹਲਕਾ ਇੰਚਾਰਜ ਸ਼ਮਸ਼ੇਰ ਜੀ ਨੂੰ ਇੱਕ ਮੈਸੇਜ ਵੀ ਦਵਾਂਗੀ ਕਿ ਉਹ ਇੱਕ ਵਾਰੀ ਇਧਰ ਸੇਖੋ ਪਿੰਡ ਵਿੱਚ ਆ ਕੇ ਰਾਉਂਡ ਲਗਾਣ ਅਤੇ ਇੱਕ ਕੈਂਪ ਜਿਹੜਾ ਮੈਡੀਕਲ ਕੈਂਪ ਇੱਥੇ ਜ਼ਰੂਰ ਲਗਾਇਆ ਜਾਏ ਮਸੀਹ ਪਾਈ ਜਿਹੜੇ ਕਾਰਨ ਨੇ ਉਹ ਬਿਲਕੁਲ ਪਾਣੀ ਚ ਡੁੱਬ ਗਏ ਨੇ ਕਈਆਂ ਦੀ ਛੱਤਾਂ ਜਿਹੜੀਆਂ ਬਿਲਕੁਲ ਡਿੱਗ ਗਈਆਂ ਨੇ ਔਰ ਜਿਹੜਾ ਸਮਾਨ ਸੀਗਾ ਲੋੜ ਦਾ ਜਿਹੜਾ ਜ਼ਰੂਰਤ ਦਾ ਯੂਜ਼ ਕਰਨ ਵਾਲਾ ਜਿਹੜਾ ਡੇਲੀ ਉਹ ਜਿਹੜਾ ਸਾਰਾ ਪਾਣੀ ਦੇ ਨਾਲ ਭਿੱਜ ਚੁੱਕਿਆ ਹੈ ਕਾਫੀ ਮਾਰ ਜਿਹੜੀ ਪਾਣੀ ਦੀ ਇਸ ਪਿੰਡ ਨੂੰ ਪਈ ਹੈ ਸੋ ਮੈਂ ਆਪਣੇ ਮਾਨ ਸਾਹਿਬ ਦੇ ਅੱਗੇ ਵੀ ਬੇਨਤੀ ਕਰਾਂਗੀ ਕਿ ਇਹਨਾਂ ਦੀ ਜਰੂਰ ਸਾਰ ਲਈ ਜਾਏ ਔਰ ਜਿਹੜੇ ਕੋਠੇ ਜਿਹੜੇ ਇਹਨਾਂ ਦੇ ਡਿੱਗੇ ਆ ਸੱਤਾ ਡਿੱਗੀਆਂ ਨੇ ਜੋ ਨੁਕਸਾਨ ਹੋਇਆ ਆ ਇਹਨਾਂ ਦਾ ਇਹਨਾਂ ਨੂੰ ਮੁਹਵਜ਼ਾ ਜਰੂਰ ਦਿੱਤਾ ਜਾਏ ਅੱਜ ਦੋ ਦੀ ਹੱਡ ਦੀ ਮਾਰ ਆਈ ਆ ਸੋ ਪ੍ਰਮਾਤਮਾ ਅਗੇ ਪ੍ਰਾਰਥਨਾ ਕਰਦੇ ਆ ਕਿ ਇਹੋ ਜਿਹਾ ਮੰਜ਼ਰ ਜਿਹੜਾ ਸਾਨੂੰ ਦੇਖਣ ਨੂੰ ਨਾ ਮਿਲੇ ਸਾਰੇ ਪੰਜਾਬ ਵਾਲੇ ਸੁੱਖ ਸ਼ਾਂਤੀ ਰਵੇ ਤੇ ਉਸ ਦੇ ਪ੍ਰਤੀ ਜੇ ਕੁਦਰਤ ਦੇ ਅੱਗੇ ਸਾਡਾ ਕੋਈ ਜ਼ੋਰ ਨਹੀਂ ਆ ਪਰ ਅਸੀਂ ਹਿਮਨਿਟੀ ਜੀ ਫਸਟ ਆ ਜਿਹੜੀ ਸਾਡੀ ਇਨਸਾਨੀਅਤ ਨੂੰ ਪਹਲਤੇ ਆ ਔਰ ਇਸਾਨੀਅਤ ਦੇ ਨਾਤੇ ਅਸੀਂ ਕਾਫੀ ਪਿੰਡਾਂ ਦੇ ਵਿੱਚ ਰਾਸ਼ਨ ਜਿਹੜਾ ਵੈਲਫੇਅਰ ਬੋਰਡ ਵੱਲੋਂ ਡਿਸਟ੍ਰੀਬਿਊਟ ਕੀਤਾ ਹੈ ਤੇ ਅੱਜ ਜਿਹੜੇ ਪਿੰਡ ਸੇਖੋ ਦੇ ਵਿੱਚ ਮੇਰੇ ਭਰਾ ਮੇਰੇ ਨਾਲ ਤੁਰੇ ਨੇ ਸੋ ਮੰਗਾਂ ਮਸੀਹ ਜੀ ਆ ਸਾਜਨ ਮਸੀਹ ਜੀ ਪੀਟਰ ਜੀ ਔਰ ਮੇਰੇ ਨਾਲ ਮੇਰੇ ਕਲਿਆਣਪੁਰ ਤੋਂ ਨਾਲ ਮੇਰੇ ਆਏ ਨੇ ਰਵਿੰਦਰ ਭੱਟੀ ਜੀ ਉਹ ਵੀ ਮੇਰੇ ਨਾਲ ਇਸ ਸੇਵਾ ਨੂੰ ਨਿਭਾ ਰਹੇ ਨੇ ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆ ਪਰਮਾਤਮਾ ਦਾ ਔਰ ਆਪਣੇ ਲੋਕਾਂ ਨੂੰ ਮਿਲ ਕੇ ਆਪਣੇ ਪਰਿਵਾਰਾਂ ਨੂੰ ਮਿਲ ਕੇ ਬਹੁਤ ਚੰਗਾ ਲੱਗਾ ਪਰ ਇਸ ਵਿੱਚ ਪਰਮੇਸ਼ਰ ਦੇ ਅੱਗੇ ਹੀ ਅਰਦਾਸ ਵੀ ਕਰਦੇ ਆ ਕਿ ਪ੍ਰਭੂ ਇਸ ਹੜਾ ਹੜੇ ਆ ਜਿਹੜਾ ਇਹ ਪਾਣੀ ਆ ਸੋ ਪ੍ਰਭੂ ਇਹਨੂੰ ਸ਼ਾਂਤ ਕਰ ਤੇ ਫਿਰ ਤੋਂ ਜਿਹੜਾ ਦੁਨੀਆ ਜਿਹੜਾ ਆਪਣਾ ਗੁਜ਼ਾਰਾ ਜਿਹੜਾ ਵਧੀਆ ਆਪਣੇ ਤਰੀਕੇ ਨਾਲ ਲਈ ਤੇ ਆਣ ਔਰ ਪਰਿਵਾਰ ਜਿਹੜੇ ਆਪਣੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਰਹੇ ਮੈਨੂੰ ਕਿਹੜੇ ਪਿੰਡਾਂ ਵਿੱਚ ਵੈਲਫੇਅਰ ਬੋਰਡੋਂ ਜਰੀ ਆ ਰਾਤ ਸਮਗਰੀ ਪਹਚਾਈ ਜਾਏਗੀ ਹੁਣ ਇਸ ਤੋਂ ਬਾਅਦ ਸਾਡੀ ਜਿਹੜੀ ਵੈਲਫੇਅਰ ਬੋਰਡ ਜਾਏਗੀ ਡੇਰਾ ਬੱਬਾ ਨਾਲ ਲੱਗ ਜਾਏਗੀ ਕਲਾਨੌਰ ਜਾਏਗੀ ਉਤੋਂ ਦੇ ਹਲਕੇ ਦੇ ਵਿੱਚ ਜਾ ਕੇ ਪਿੰਡ ਪਿੰਡ ਵਾਈਜ਼ ਅਸੀਂ ਇੱਕ ਸ਼ਡਿਊਲ ਤਿਆਰ ਕੀਤਾ ਹੈ ਉਹ ਸ਼ਡਿਊਲ ਤਿਆਰ ਦੇ ਵਿੱਚ ਅਸੀਂ ਦੇਖਣਾ ਹੈ ਕਿ ਜਿਹੜੇ ਪਿੰਡ ਪਾਣੀ ਦੀ ਮਾਰ ਨਾਲ ਜਿਹੜੇ ਹਟਾ ਆ ਚੁੱਕ ਜਾ ਕੇ ਔਰ ਜਿਹੜਾ ਜਿੰਨਾ ਵੀ ਸਾਡੇ ਕੋ ਪਰਮਾਤਮਾ ਦੀ ਕਿਰਪਾ ਦੇ ਨਾਲ ਬਣ सके आज ਉਹ ਵੀ ਹੈਲਪ ਜਰੂਰ ਕੀਤੀ ਜਾਏਗੀ ਮੇਰਾ ਨਾਮ ਪੀਟਰ ਮਸੀਆ ਪਿੰਡ ਸੇਖਾ ਔਰ ਬਹੁਤ ਹੀ ਧੰਨਵਾਦ ਕਰਨੇ ਆ ਆਪਣੇ ਡੈਨੀਅਲ ਸਾਹਿਬ ਦਾ ਜਿਨ੍ਹਾਂ ਦੇ ਨਾਲ ਇਕੱਲੇ ਹੀ ਰਾਤ ਨੂੰ ਮੇਰੀ ਗੱਲ ਹੋਈ ਔਰ ਉਹਨਾਂ ਨੂੰ ਮੈਂ ਆਪਣੇ ਭਾਈਚਾਰੇ ਬਾਰੇ ਪਿੰਡ ਸੇਖਾ ਤੋਂ ਉਹਨਾਂ ਨੂੰ ਜਾਣੂ ਤੱਕਰਾਇਆ ਔਰ ਉਹਨਾਂ ਨੂੰ ਮੈਂ ਇਹ ਬੇਨਤੀ ਕੀਤੀ ਡੈਨੀਅਲ ਸਾਹਿਬ ਨੂੰ ਕਿ ਰਾਸਨ ਦੀ ਸਹੂਲਤ ਪਹੁੰਚਾਈ ਜਾਏ ਮੇਰੇ ਭਾਈਚਾਰੇ ਨੂੰ ਕਿਉਂਕਿ ਕੋਈ ਵੀ ਸਰਕਾਰ ਦਾ ਨੁਮਾਇੰਦਾ ਨਹੀਂ ਸੀ ਇੱਥੇ ਪੁੱਜਾ ਤੇ ਡੈਨੀਅਲ ਸਾਹਿਬ ਨੇ ਤੁਰੰਤ ਮੇਰੀ ਬੇਨਤੀ ਨੂੰ ਕਬੂਲ ਲਿਆ ਔਰ ਸਵੇ ਹੀ ਭੈਣ ਬਬੀਤਾ ਗੋਸਲਾ ਨੂੰ ਉਹਨਾਂ ਨੇ ਭੇਜਤਾ ਔਰ ਔਨ ਦੀ ਸਪੋਰਟ ਹੀ ਮਤਲਬ ਉਹਨਾਂ ਨੇ ਸੁਣੀ ਮੇਰੀ ਤੇ ਉਹਨਾਂ ਨੇ ਤੁਹਾਨੂੰ ਭੇਜ ਕੇ ਔਰ 20 ਤੋਂ ਜੀ ਪਰਿਵਾਰ ਨੂੰ ਰਾਸ਼ਨ ਪ੍ਰੋਵਾਈਡ ਕਰਾਇਆ ਮੈਂ ਧੰਨਵਾਦ ਕਰਨਾ ਡੈਨੀਅਲ ਸਾਹਿਬ ਦਾ ਔਰ ਭੈਣ ਬਬੀਤਾ ਦਾ ਧੰਨਵਾਦ ਸਾਡੇ ਜੋ ਫਲੱਡ ਦੀ ਮਾਰ ਹੇਠਾ ਪੈਨਪਰਾ ਡੱਬੇ ਗਏ ਸੀ ਜਦੋਂ ਫਲੱਡ ਆਇਆ ਬਹੁਤ ਜ਼ਿਆਦਾ ਤੇ ਅਸੀਂ ਭਾਜੀ ਦਾਨੀਅਲ ਨੂੰ ਮੈਸੇਜ ਕੀਤਾ ਜੀ ਕਿ ਭਾਜੀ ਸਾਡੇ ਪਿੰਡ ਵਿੱਚ ਬਹੁਤ ਹੀ ਜ਼ਰੂਰਤਵੰਦ ਲੋਕ ਜਿਨ੍ਹਾਂ ਦੇ ਕੋਲ ਰੋਟੀ ਪਕਾਉਣ ਵਾਸਤੇ ਆਟਾ ਕੁਛ ਨਹੀਂ ਆ ਖਾਣ ਵਾਸਤੇ ਉਹਨਾਂ ਨੂੰ ਕੋਈ ਸੁਵਿਧਾ ਦਿੱਤੀ ਜਾਵੇ ਪੱਟੀ ਭਾਜੀ ਹੁਣਾਂ ਨੂੰ ਫੋਨ ਕੀਤਾ ਦਾਨੀਅਲ ਭਾਜੀ ਹੁਣਾਂ ਨੂੰ ਫੋਨ ਕੀਤਾ ਤੇ ਉਹਨਾਂ ਮੈਡਮ ਦਿੱਤਾ ਗੋਸਲ ਮੈਡਮ ਨੇ ਭੇਜਿਆ ਤੇ ਉਹ ਭਾਜੀ ਸਾਡੇ ਕੋਲ ਸੇਵਾ ਕਰਨ ਪਹੁੰਚੇ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਪੱਟੀ ਭਾਜੀ ਦਾ ਇਹ ਤਾਂ ਇਹ ਸਾਰੀ ਕ੍ਰਿਸਚੀਅਨ ਕਮਿਊਨਿਟੀ ਮੇਰੇ ਵੱਲੋਂ ਜੈਮਸੀ ਦੀ ਮੇਰਾ ਨਾਮ ਡਾਕਟਰ ਸਾਜਨ ਔਰ ਮੈਂ ਦਿਲ ਤੋਂ ਲੱਖ ਲੱਖ ਵਾਰ ਧੰਨਵਾਦ ਕਰਦਾ ਕਿ ਇੱਕ ਹੀ ਕਾਲ ਤੇ ਇਹ ਡੈਨੀਅਲ ਭਾਜੀ ਨੇ ਜੋ ਸਾਡੇ ਲਈ ਹੈਲਪ ਭੇਜੀ ਹੈ ਫਲੱਡ ਦੀ ਮਾਰ ਹੇਠਾਂ ਜਿੰਨੇ ਵੀ ਸਾਡੇ ਕ੍ਰਿਸਚੀਅਨ ਭਰਾ ਉਹਨਾਂ ਦੇ ਪਰਿਵਾਰ ਆਏ ਨੇ ਉਹਨਾਂ ਦੀ ਰਾਸ਼ਨ ਦੇ ਦੁਆਰਾ ਮਦਦ ਕੀਤੀ ਗਈ ਹੈ ਔਰ ਸਾਨੂੰ ਪੂਰਾ ਮਾਣ ਮਹਿਸੂਸ ਹੋ ਰਿਹਾ ਸਾਡੇ ਆਪਣੇ ਜੋ ਕ੍ਰਿਸਚਨ ਕਮਿਊਨਿਟੀ ਦੇ ਪ੍ਰਧਾਨ ਨੇ ਜਿਨ੍ਹਾਂ ਨੂੰ ਸਰਕਾਰ ਨੇ ਨੁਮਾਇंदे ਚੁਣਿਆ ਹੋਇਆ ਸੋ ਅਸੀਂ ਤਾਂ ਉਹਨਾਂ ਦੀ ਅਰਦਾਸ ਬੇਨਤੀਆਂ ਕਰਾਂਗੇ ਕਿ ਇਹਨਾਂ ਨੂੰ ਹੋਰ ਜ਼ਿਆਦਾ ਮਤਲਬ ਕਿ ਬles ਕਰੇ ਇਸੇ ਤਰ੍ਹਾਂ ਹੀ ਗਰੀਬ ਕੇ ਸਾਡੇ ਕ੍ਰਿਸਚਨ ਜੋ ਕਮਿਊਨਿਟੀ ਦੇ ਲੋਕ ਨੇ ਉਹਨਾਂ ਨੂੰ ਮਤਲਬ ਕਿ ਹੈਲਪ ਕਰਨ ਸਭ ਤੋਂ ਪਹਿਲੇ ਤੇ ਬਕਤਾ ਮੈਂ ਅੰਦਾ ਵੀ ਆਪਾਂ ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਸਾਡੇ ਕੋਲ ਸਾਡੇ ਵਿਚਕਾਰ ਯਾਨੀ ਕਿ ਇੱਕ ਇੱਕ ਘਰ ਦੇ ਵਿੱਚ ਜਾ ਕੇ ਰਾਸ਼ਨ ਪ੍ਰੋਵਾਈਡ ਕੀਤਾ ਗਿਆ ਹੈ ਇੱਕ ਇੱਕ ਸਦਸਿਆ ਦਾ ਹਾਲਚਲ ਪੁੱਛਿਆ ਗਿਆ ਹੈ ਇਹ ਜਿਹੜੀ ਮੈਡੀਸਨ ਵੀ ਪ੍ਰੋਵਾਈਡ ਕੀਤੀ ਗਈ ਹੈ ਸੋ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ